ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸ਼੍ਰੀ ਗਊਸ਼ਾਲਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਬ੍ਰਹਮਲੀਨ ਸ਼੍ਰੀ ਗੰਗਾ ਦਾਸ ਬਿਸ਼ਨ ਦਾਸ ਨੂੰ ਸਮਰਪਿਤ 90ਵਾਂ ਸਾਲਾਨਾ ਭੰਡਾਰੇ ਦਾ ਆਯੋਜਨ ਕੀਤਾ ਗਿਆ, ਜਿੱਥੇ ਕਿ ਮਾਲ ਪੂੜਿਆਂ ਦਾ ਅਤੇ ਖੀਰ ਦਾ ਲੰਗਰ ਲਗਾਇਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਵੇਰ ਦੀ ਤਿਆਰੀ ਸ਼ੁਰੂ ਹੋ ਚੁੱਕੀ ਹੈ। ਪਹਿਲਾਂ ਹਵਨ ਦੀ ਰਸਮ ਅਦਾ ਕੀਤੀ ਜਾ ਰਹੀ ਹੈ, ਜਿੱਥੇ ਕਿ ਪ੍ਰਧਾਨ ਦੇ ਨਾਲ ਸਮੂਹ ਕਮੇਟੀ ਬੈਠੀ ਨਜ਼ਰ ਆ ਰਹੀ ਹੈ ਤੇ ਰਾਜਕੁਮਾਰ ਪੰਡਿਤ ਜੀ ਵੱਲੋਂ ਹਵਨ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਅਤੇ ਇਸ ਮੌਕੇ ਤੇ ਅੱਜ ਤਸਵੀਰਾਂ ਦਿਖਾ ਰਹੇ ਹਾਂ ਸ਼੍ਰੀ ਮੰਦਿਰ ਵਿੱਚ ਹਨੂੰਮਾਨ ਜੀ ਦੇ ਮੰਦਿਰ, ਰਾਧਾ ਕ੍ਰਿਸ਼ਨ ਮੰਦਿਰ ਅਤੇ ਇਹ ਮੰਦਿਰ ਬ੍ਰਹਮਲੀਨ ਸੰਤ ਬਾਬਾ ਬਿਸ਼ਨ ਦਾਸ ਜੀ ਦੇ ਹਨ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜਾ ਹੀ ਧੂਮਧਾਮ ਦੇ ਨਾਲ ਇਹ ਤਿਉਹਾਰ ਦਾ ਆਯੋਜਨ ਕੀਤੇ ਗਏ ਹਨ, ਜਿੱਥੇ ਕਿ 2 ਪੋਹ ਦਾ ਭੰਡਾਰਾ ਗਊਸ਼ਾਲਾ ਦੇ ਵਿਜ਼ਨ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਗਿਆ ਹੈ। ਤਸਵੀਰਾਂ ਦੇਖ ਸਕਦੇ ਹੋ, ਭਾਉ ਮੰਦਿਰ ਦੀਆਂ ਬਣੀਆਂ ਹੋਈਆਂ ਤਸਵੀਰਾਂ ਫੁੱਲਾਂ ਦੇ ਆਸ਼ੀਆਂ ਨਾਲ ਤਿਆਰ ਕੀਤੇ ਗਏ ਹਨ ਅਤੇ ਇਸ ਮੌਕੇ ਤੇ ਹਵਨ ਦੀ ਤਿਆਰੀ ਕੀਤੀ ਜਾ ਰਹੀਆਂ ਹਨ, ਜਿੱਥੇ ਸ਼ਹਿਰ ਦੇ ਪਤਵੰਤੇ ਸੱਜਣ ਬੈਠੇ ਨਜ਼ਰ ਆ ਰਹੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੰਦਿਰ ਦੀਆਂ, ਜਿੱਥੇ ਕਿ ਭਾਉ ਮੰਦਿਰ ਰੰਗ ਬਰੰਗੇ ਫੁੱਲਾਂ ਦੇ ਨਾਲ ਨਾਲ ਭਾਵ ਲੜੀਆਂ ਨਾਲ, ਰੰਗ ਰੰਗੀਨ ਵੱਖੋ ਵੱਖ ਲੜੀਆਂ ਨਾਲ ਵੀ ਸਜਾਇਆ ਗਿਆ ਹੈ। ਇਹ ਤਸਵੀਰਾਂ ਪ੍ਰਾਚੀਨ ਸ਼ਿਵ ਮੰਦਿਰ ਗਊਸ਼ਾਲਾ ਦੇ ਵਿੱਚ ਹਨ, ਜਿੱਥੇ ਤੁਸੀਂ ਦੇਖ ਸਕਦੇ ਹੋ ਕਮੇਟੀ ਦੇ ਸਮੂਹ ਮੈਂਬਰਾਂ ਵੱਲੋਂ ਸੇਵਾਵਾਂ ਕੀਤੀਆਂ ਜਾ ਰਹੀਆਂ ਹਨ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪੂੜੇ ਤਿਆਰ ਹੋ ਰਹੇ ਹਨ, ਜਿੱਥੇ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਪ੍ਰਬੰਧ ਮੁਕੰਮਲ ਕੀਤੇ ਗਏ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਮਾਲ ਪੂੜਿਆਂ ਦਾ ਲੰਗਰ ਤਿਆਰ ਕੀਤੇ ਜਾ ਰਹੀਆਂ ਹਨ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ ਗਊਸ਼ਾਲਾ ਮੰਦਿਰ ਭਵਾਨੀਗੜ੍ਹ ਦੇ ਵਿੱਚ, ਜਿੱਥੇ ਤਸਵੀਰਾਂ ਵੀ ਦੇਖ ਸਕਦੇ ਹੋ ਮਾਲ ਪੂੜਿਆਂ ਦਾ ਲੰਗਰ ਤਿਆਰ ਕੀਤੇ ਜਾ ਰਹੇ ਹਨ। ਆਪਣੇ ਆਪ ਦੇ ਵਿੱਚ ਬਹੁਤ ਹੀ ਰਮਣੀਕ ਬਣ ਰਿਹਾ ਸਥਾਨ, ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਗਊਸ਼ਾਲਾ ਮੰਦਿਰ ਦੇ ਵਿੱਚ ਬੜੇ ਪ੍ਰਬੰਧ ਕੀਤੇ ਗਏ ਹਨ ਲੰਗਰ ਨੂੰ ਲੈ ਕੇ। ਤਸਵੀਰਾਂ ਤੁਹਾਨੂੰ ਦਿਖਾਉਣਾ ਸ਼ਿਵ ਮੰਦਿਰ ਦੀਆਂ ਅੰਦਰਲੀਆਂ ਤਸਵੀਰਾਂ, ਤੁਹਾਨੂੰ ਸ਼ੰਕਰ ਭਗਵਾਨ ਜੀ ਦੇ ਦਰਸ਼ਨ ਕਰਾ ਰਹੇ ਹਾਂ। ਮੰਦਿਰ ਹਨੂੰਮਾਨ ਜੀ ਦਾ ਭਾਉ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ ਵੱਖ-ਵੱਖ ਐਂਗਲਾਂ ਰਾਹੀਂ। ਤਸਵੀਰਾਂ ਤੁਹਾਨੂੰ ਦਿਖਾ ਰਹੀਆਂ ਜਾ ਰਹੀਆਂ ਹਨ ਮੰਦਿਰ ਦੇ ਵਿੱਚ, ਜਿੱਥੇ ਪੂੜਿਆਂ ਦਾ ਪ੍ਰਸ਼ਾਦ ਵੰਡੇ ਜਾ ਰਹੇ ਹਨ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਖੀਰ ਦੇ ਲੰਗਰ ਦੀਆਂ ਤਿਆਰੀਆਂ ਚੱਲ ਰਹੀਆਂ ਹਨ, ਜਿੱਥੇ ਖੀਰ ਬਣਾਈ ਜਾ ਰਹੀ ਹੈ। ਖੀਰ ਦੇ ਕੜਾਹਿਆਂ ਦੀ ਤਿਆਰੀ ਚੱਲ ਰਹੀਆਂ ਹਨ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ।
ਉਸ ਸਥਾਨ ਹੈ ਜਿੱਥੇ ਮਾਲਪੂੜੇ ਤਿਆਰ ਕੀਤੇ, ਵਰਤਾਉਣ ਲਈ ਤਿਆਰ ਕੀਤੇ ਜਾ ਰਹੇ ਹਨ, ਜਿੱਥੇ ਹਲਵਾਈ ਬੈਠੇ ਨਜ਼ਰ ਆ ਰਹੇ ਹਨ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ, ਜਿੱਥੇ ਸ਼ਹਿਰ ਦੇ ਤਕਰੀਬਨ ਸਾਰਾ ਸ਼ਹਿਰ ਇਸ ਮੰਦਿਰ ਦੇ ਵਿੱਚ ਜਿੱਥੇ ਨਤਮਸਤਕ ਹੋਣ ਦੇ ਨਾਲ ਨਾਲ ਇਸ ਲੰਗਰ ਦੇ ਵਿੱਚ ਵੀ ਪਹੁੰਚਦੇ ਹਨ ਅਤੇ ਪੂੜਿਆਂ ਦਾ ਲੰਗਰ ਦੇਖ ਰਹੇ ਹੋ ਤੁਸੀਂ ਤਿਆਰ ਹੋ ਰਿਹਾ ਹੈ। ਤਸਵੀਰਾਂ ਨਜ਼ਰ ਆ ਰਹੀਆਂ ਹਨ ਜਿੱਥੇ ਪੂੜਿਆਂ ਦਾ ਲੰਗਰ ਤਿਆਰ ਕੀਤੇ ਜਾ ਰਹੇ ਹਨ ਅਤੇ ਇੱਥੇ ਲੰਗਰ ਵਰਤਾਏ ਜਾ ਰਹੇ ਹਨ ਅਤੇ ਸੰਗਤ ਵੱਲੋਂ ਲੰਗਰ ਵਰਤਾਏ ਅਤੇ ਛਕਾਏ ਜਾ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੇਵਕ ਖੜੇ ਨਜ਼ਰ ਆ ਰਹੇ ਹਨ, ਜਿੱਥੇ ਕਰਨ ਗਰਗ ਜੀ ਖੜੇ ਨਜ਼ਰ ਆ ਰਹੇ ਹਨ, ਉੱਥੇ ਉਹ ਲੰਗਰ ਵਰਤਾ ਰਹੇ ਹਨ। ਇਸ ਮੌਕੇ ਭਾਵ ਮੰਦਰ ਦੀ ਤਸਵੀਰਾਂ ਨਜ਼ਰ ਆ ਰਹੀਆਂ ਹਨ, ਜਿੱਥੇ ਸੰਗਤ ਵੀ ਬਹੁਤ ਪ੍ਰੇਮ ਨਾਲ ਰਸ ਛਕਦੇ ਨਜ਼ਰ ਆ ਰਹੇ ਹਨ, ਜਿੱਥੇ ਵਰਤਾਏ ਜਾ ਰਹੇ ਹਨ ਲੰਗਰ। ਆਓ ਤੁਹਾਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ। ਤਸਵੀਰਾਂ ਤੁਹਾਨੂੰ ਅੰਦਰਲੀਆਂ ਵੀ ਦਿਖਾਉਣਾ, ਜਿੱਥੇ ਮੀਡੀਆ ਕਰਮਚਾਰੀ ਬੈਠੇ ਸਾਡੇ ਲੰਗਰ ਛਕਦੇ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਵਿੱਚ ਨਾਲ ਸੀਆਈਡੀ ਮੁਲਾਜ਼ਮ ਅਤੇ ਗਊਸ਼ਾਲਾ ਪ੍ਰਬੰਧਕ ਮੈਂਬਰ ਵੀ ਉਹਨਾਂ ਵੱਲੋਂ ਵਰਤਾਏ ਜਾ ਰਹੇ ਹਨ। ਤੇ ਇਸ ਮੌਕੇ ਤਸਵੀਰਾਂ ਤੁਹਾਨੂੰ ਦਿਖਾਉਣੇ ਆ, ਲੰਗਰ ਵਰਤਾਏ ਜਾ ਰਹੇ ਹਨ ਤੇ ਅੰਮ੍ਰਿਤਮਈ ਰੰਗ ਸਭ ਛਕਾਏ ਜਾ ਰਹੇ ਹਨ। ਤਸਵੀਰਾਂ ਤੁਹਾਡੇ ਨਵਰ ਗਊਸ਼ਾਲਾ ਭਵਾਨੀਗੜ੍ਹ ਦੀਆਂ ਨਜ਼ਰ ਆ ਰਹੀਆਂ ਹਨ। ਆਓ ਤੁਹਾਨੂੰ ਸੁਣਾਉਣੇ ਆ।
ਆਸ਼ੀਰਵਾਦ ਦਿਓ ਬੇਟੇ ਜੀ, ਉਹ ਆਏ।
ਕੀ ਨਾਮ ਹੈ ਜੀ?
ਮੇਰਾ ਨਾਮ ਮਨੀਸ਼ ਕਦਗਿੰਨੀ ਹੈ ਜੀ, ਸੇਵਾਦਾਰ ਗਊਸ਼ਾਲਾ ਕਮੇਟੀ।
ਪ੍ਰਧਾਨ ਜੀ, ਅੱਜ 2 ਪੋਹ ਦਾ ਭੰਡਾਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਕੀਤਾ ਜਾ ਰਿਹਾ, ਕੀ ਕਹੋਗੇ?
ਅੱਜ ਜੀ ਬ੍ਰਹਮਚਾਰੀ ਸ਼੍ਰੀ ਗੰਗਾ ਬਿਸ਼ਨ ਦਾਸ ਜੀ ਨੂੰ ਸਮਰਪਿਤ 90ਵਾਂ ਸਾਲਾਨਾ ਭੰਡਾਰਾ ਹੈ ਜੀ। ਉਹਨਾਂ ਦੀ ਯਾਦ 'ਚ ਇਹ 90ਵਾਂ ਸਾਲਾਨਾ ਭੰਡਾਰਾ ਲੱਗ ਰਿਹਾ ਹੈ। ਮੈਂ ਪਹਿਲਾਂ ਵੀ ਤੁਹਾਡੇ ਪ੍ਰੈਸ ਵਾਲੇ ਵੀਰ ਆਏ ਸੀਗੇ, ਉਹਨਾਂ ਨੂੰ ਵੀ ਇਹੀ ਕਿਹਾ ਸੀ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਭੰਡਾਰਾ 12 ਵਜੇ ਤੋਂ ਸ਼ੁਰੂ ਹੋ ਗਿਆ ਹੈ ਅਤੇ ਆਪਣਾ ਸਮਾਂ ਕੱਢ ਕੇ ਬ੍ਰਹਮਚਾਰੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਭੰਡਾਰਾ ਛਕੋ।
ਇਹ ਹਰ ਸਾਲ ਦੀ ਤਰ੍ਹਾਂ ਲਾਇਆ ਜਾਂਦਾ ਜੀ?
ਹਰ ਸਾਲ ਲੱਗ ਰਿਹਾ ਜੀ, 90ਵਾਂ ਭੰਡਾਰਾ ਜੀ। ਤੁਹਾਨੂੰ ਮੈਂ ਦੱਸ ਕੇ ਚੁੱਕਿਆ ਕ੍ਰਿਸ਼ਨ ਜੀ ਵੀ 90ਵਾਂ ਭੰਡਾਰਾ ਹਰ ਸਾਲ ਲੱਗਦਾ ਜੀ।
ਹਾਂ, ਕੀ ਕਹੋਗੇ ਸ਼ਹਿਰ ਵਾਸੀਆਂ ਨੂੰ ਜਿਨ੍ਹਾਂ ਨੇ ਸਹਿਯੋਗ ਕੀਤਾ ਤੇ?
ਸ਼ਹਿਰ ਵਾਸੀਆਂ ਦਾ ਸਾਨੂੰ ਸਦਾ ਹੀ ਸਹਿਯੋਗ ਮਿਲਦਾ ਰਿਹਾ ਹੈ। ਚਾਹੇ ਅਸੀਂ ਕੋਈ ਵੀ ਕੰਮ ਤੋਰ ਲਈਏ, ਚਾਹੇ ਅਸੀਂ ਕਿਵੇਂ ਬਾਹਰ ਰਾਮਪੁਰ ਰੋਡ 'ਤੇ ਗਊਸ਼ਾਲਾ ਸ਼ੈੱਡ ਪਾਇਆ, ਚਾਹੇ ਅਸੀਂ ਅੰਦਰ ਸ਼ੈੱਡ ਪਾਇਆ, ਇੱਥੇ ਸਾਨੂੰ ਸ਼ਹਿਰ ਵਾਸੀਆਂ ਦਾ ਪੂਰਾ ਤਨੋਂ ਮਨੋਂ ਧਨੋਂ ਪੂਰਾ ਸਹਿਯੋਗ ਹੈ। ਸਾਡੀ ਕਮੇਟੀ ਪੁਰਸ਼ੋਤਮ ਕਾਂਸਲ ਜੀ ਦੀ ਅਗਵਾਈ 'ਚ, ਸਾਡੇ ਬਲਦੇਵ ਜੀ ਦੀ ਅਗਵਾਈ 'ਚ ਸਾਰੇ ਵਧੀਆ ਸਿਸਟਮ ਨਾਲ ਸਾਰੇ ਗਊਸ਼ਾਲਾ ਦਾ ਕੰਮ ਬਹੁਤ ਵਧੀਆ ਚਲਾ ਰਹੀ ਹੈ ਅਤੇ ਸਾਨੂੰ ਸ਼ਹਿਰ ਵਾਸੀਆਂ ਦਾ ਪੂਰਾ ਬਹੁਤ ਜ਼ਿਆਦਾ ਵਧੀਆ ਸਹਿਯੋਗ ਮਿਲ ਰਿਹਾ ਹੈ।
ਗਊਸ਼ਾਲਾ ਦੇ ਵਿੱਚ ਜਿਵੇਂ ਆਪਾਂ ਸ਼ੈੱਡ ਪਾਇਆ ਜੀ, ਕਿੰਨਾ ਕੁ ਇਲਾਕਾ ਦੇ ਸ਼ਹਿਰ ਨਿਵਾਸੀਆਂ ਨੇ ਤੇ ਬਾਹਰੋਂ ਆਪਣੇ ਸੱਜਣਾਂ ਨੇ ਕਿੰਨੇ ਕੁ ਸਹਿਯੋਗ ਕੀਤਾ?
ਜਿਹੜਾ ਅਸੀਂ ਸ਼ੈੱਡ ਪਾਇਆ ਜੀ ਬਾਹਰ, ਬਹੁਤ ਵੱਡਾ ਸ਼ੈੱਡ ਪਾਇਆ, ਤਕਰੀਬਨ 61 ਬਾਈ 120 ਦਾ, 29 ਕੁ ਫੁੱਟ ਅੰਦਾਜ਼ਨ ਉੱਚਾ ਜੀ ਉਹ। ਉਹਦੇ 'ਚ ਸਾਨੂੰ ਸ਼ਹਿਰ ਵਾਸੀਆਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ। ਸਾਡੇ ਨਾਲ ਦੇ ਨੇੜੇ ਨੇੜੇ ਜਿਵੇਂ ਸ਼ਹਿਰ ਨੇ, ਜਿਵੇਂ ਸਾਡੇ ਕੋਈ ਜਾਣ ਪਛਾਣ ਵਾਲੇ ਬੰਦੇ ਨੇ, ਉਹਨਾਂ ਨੇ ਵੀ ਸਾਡੀ ਇਹ ਚੀਜ਼ ਨੂੰ ਦੇਖ ਕੇ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ। ਬਾਕੀ ਕ੍ਰਿਸ਼ਨ ਜੀ, ਜਿਹੜੀ ਗਊਸ਼ਾਲਾ ਚਲਾਉਣ ਦੀ ਗੱਲ ਹੈ, ਉੱਥੇ ਮਤਲਬ ਹਰੇ ਚਾਰੇ ਦੀ ਜਿਹੜੀ ਸਿਸਟਮ ਹੈ, ਉਹ ਸਾਨੂੰ ਪਿੰਡਾਂ ਵਾਲੇ ਸਾਡੇ ਜ਼ਿਮੀਂਦਾਰ ਭਰਾ ਤਾਂ ਨਾ ਸਾਨੂੰ ਕਦੇ ਤੂੜੀ ਦੀ ਘਾਟ ਆਈ ਹੈ, ਨਾ ਸਾਨੂੰ ਕਦੇ ਹਰੇ ਚਾਰੇ ਦੀ ਘਾਟ ਆਈ ਹੈ। ਬਹੁਤ ਤਨੋਂ ਮਨੋਂ ਸਾਡੀ ਉਹ ਸਹਿਯੋਗ ਕਰਦੇ ਨੇ। ਅਤੇ ਬਦਲੇ 'ਚ ਸਾਡੇ ਦਾ ਕੀ ਸਿਸਟਮ ਹੁੰਦਾ ਹੈ, ਜਿਵੇਂ ਹੁਣ ਕਣਕ ਹੋ ਗਈ, ਕਣਕ ਜਦੋਂ ਵੱਡੀ ਹੁੰਦੀ ਹੈ ਤਾਂ ਗਊ ਮਾਤਾ ਮਤਲਬ ਐਵੇਂ ਉਹ ਖੇਤਾਂ 'ਚ ਜਿਹੜੀਆਂ ਬੇਸਹਾਰਾ ਗਊਆਂ ਨੇ ਫਿਰਦੀਆਂ ਨੇ, ਉਹਨਾਂ ਦੇ ਅਸੀਂ ਉਹ ਸਾਨੂੰ ਇਹ ਬੇਨਤੀ ਕਰਦੇ ਨੇ ਵੀ ਸਾਡੀਆਂ ਤੁਸੀਂ ਗਊਆਂ ਇਹਨਾਂ ਨੂੰ ਛੁਡਾਓ। ਅਸੀਂ ਉਹ ਗਊਆਂ ਸਾਰੀਆਂ ਜਿੰਨੀਆਂ ਵੀ ਹੁੰਦੀਆਂ ਨੇ ਸਾਰੇ ਸਾਲ 'ਚ, ਮਤਲਬ ਆਹ ਟਾਈਮ 'ਚ ਆ ਕੇ ਮਹੀਨੇ 'ਚ 100 ਆ ਜੇ, 150 ਆ ਜੇ, 200 ਗਊ ਆ ਜੇ, ਅਤੇ ਉਹ ਅਸੀਂ ਇੱਥੇ ਛੁਡਾ ਲੈਂਦੇ ਹਾਂ। ਉਹਦੇ ਬਦਲੇ 'ਚ ਸਾਨੂੰ ਉਹ ਮਤਲਬ ਸਾਨੂੰ ਕਹਿੰਦੇ ਨੇ ਵੀ ਤੁਸੀਂ ਸਾਨੂੰ ਤੁਹਾਨੂੰ ਤੂੜੀ ਦੀ ਘਾਟ ਨਹੀਂ ਮਹਿਸੂਸ ਹੋਊਗੀ, ਵੀ ਤੁਸੀਂ ਸਾਨੂੰ ਗਊਆਂ ਤੁਸੀਂ ਸਾਰੀਆਂ ਛੁਡਾ ਕੇ ਰੱਖੋ। ਬਾਕੀ ਜਿਹੜੇ ਸ਼ਹਿਰ ਦੀਆਂ ਗਊਆਂ ਨੇ, ਅਸੀਂ ਪ੍ਰਧਾਨ ਜੀ ਦੇ ਕਹੇ ਤੋਂ, ਨਰਿੰਦਰ ਹਾਕੀ ਜੀ ਦੇ ਕਹੇ ਤੋਂ 50 ਗਊਆਂ ਸਾਡੇ ਕੋਲ ਉਹ ਵੀ ਛੱਡ ਕੇ ਗਏ ਨੇ ਵੀ ਕਿਉਂਕਿ ਸ਼ਹਿਰ ਜਿਵੇਂ ਦੁਰਘਟਨਾਵਾਂ ਹੁੰਦੀਆਂ ਨੇ ਵੀ ਕਿਸੇ ਦੀ ਕੀਮਤੀ ਜਾਨਾਂ ਉਹ ਨਾ ਖਰਾਬ ਵਿਆਹੀ ਜਾਣ, ਮਤਲਬ ਉਹਦੇ ਕਰਕੇ ਅਸੀਂ ਉਹ ਗਊਆਂ ਵੀ ਜਿਹੜੀਆਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਜਾਂ ਸਾਡੀ ਕਮੇਟੀ ਜਿਹੜੇ ਮੁਲਾਜ਼ਮ ਨੇ ਉੱਥੇ ਨਗਰ ਕੌਂਸਲ ਦੇ ਸਹਿਯੋਗ ਨਾਲ ਗਊਆਂ ਫੜੀਆਂ ਨੇ ਜੀ।
ਇਹ ਇੱਕ ਦਲੀਏ ਦਾ ਚੱਲ ਰਿਹਾ, ਕਿਵੇਂ?
ਦਲੀਏ ਦਾ ਜੀ ਸਾਡਾ ਹਰ ਸਾਲ ਜੀ 1 ਦਸੰਬਰ ਤੋਂ ਲੈ ਕੇ 31 ਜਨਵਰੀ ਤੱਕ ਠੰਡ ਦੇ ਮਹੀਨੇ, ਪੋਹ ਦੇ ਮਹੀਨੇ ਅਤੇ ਇਹ ਚੱਲਦਾ ਹੁੰਦਾ ਜੀ 2 ਮਹੀਨੇ ਲਗਾਤਾਰ। ਉਹਦੇ 'ਚ ਸਾਨੂੰ ਸ਼ਹਿਰ ਵਾਸੀਆਂ ਦਾ ਪੂਰਾ ਸਹਿਯੋਗ ਹੈ। ਸਾਡੇ ਕੋਲ ਘੱਟੋ ਘੱਟ ਗਊਸ਼ਾਲਾ ਕਮੇਟੀ ਕੋਲੇ 100 ਦੇ ਕਰੀਬ ਮਤਲਬ ਦਲੀਏ ਦੀ ਬੁਕਿੰਗ ਆ ਚੁੱਕੀ ਹੈ ਅਤੇ ਉਹ ਲਗਾਤਾਰ ਸਾਡਾ 16-17 ਦਿਨ ਹੋ ਗਏ ਲਗਾਤਾਰ ਚੱਲ ਰਿਹਾ। ਰੋਜ਼ 2-3 ਕੜਾਹੇ ਦਲੀਏ ਦੇ ਉਹ ਗਊ ਮਾਤਾ ਨੂੰ ਪਾਏ ਜਾ ਰਹੇ ਨੇ।
ਹਾਂ, ਉਹਦੇ ਵਿੱਚ ਕਿੰਨੀ ਕੁ ਪਰਚੀ ਘੱਟੋ ਤੋਂ ਘੱਟ ਦੇ ਸਕਦੇ ਸਹਿਯੋਗੀ ਸੱਜਣ? ਕਿਉਂਕਿ ਕਈਆਂ ਦੀ ਉਮੀਦ ਨੇ ਮੈਂ 500 ਦੇ ਸਕਦਾ, ਕੋਈ 200 ਵਾਲਾ ਵੀ ਹੈ, ਉਹ ਚਲੋ 1100 ਵਾਲਾ, 2100 ਵਾਲਾ, 3100 ਵਾਲਾ, ਵੱਖੋ ਵੱਖ ਨੇ। ਉਹ ਤਾਂ ਕਈ ਬੰਦੇ ਨੇ ਆਪਣੇ ਮਨ 'ਚ ਵੀ ਅਸੀਂ 1100 ਨਾਲ ਥੋੜ੍ਹਾ ਡੋਨੇਸ਼ਨ ਕਰ ਸਕਦੇ।
ਵੀਰ ਜੀ, ਗੱਲ ਐਂ ਆ ਕ੍ਰਿਸ਼ਨ ਜੀ, 1100 ਰੁਪਏ ਦਾ ਦਲੀਏ ਦਾ ਖਰਚਾ ਜੀ ਸਾਡਾ। ਜੇ ਕੋਈ ਭਰਾ 500 ਵੀ ਦੇਣਾ ਚਾਹੁੰਦਾ ਸਾਨੂੰ, ਤਾਂ ਅਸੀਂ ਵੀ ਉਹਦੇ ਨਿਮਿਤ ਇਹ ਦਲੀਆ ਗਊ ਮਾਤਾ ਨੂੰ ਪਾਵਾਂਗੇ। ਪਰ ਸਾਨੂੰ ਪੈਸਿਆਂ ਤੱਕ ਮਤਲਬ ਨਹੀਂ ਹੈ ਇਹ। ਸਾਡਾ ਸਿਰਫ ਇੱਕ ਮੰਤਵ ਹੈ ਸਾਰੀ ਕਮੇਟੀ ਦਾ ਵੀ ਵੱਧ ਤੋਂ ਵੱਧ ਸ਼ਹਿਰ ਵਾਸੀਆਂ ਨੂੰ ਗਊਸ਼ਾਲਾ ਨਾਲ ਜੋੜੀਏ, ਗਊ ਮਾਤਾ ਨਾਲ ਜੋੜੀਏ, ਤਾਂ ਕਿ ਉਹਨਾਂ ਦੇ ਕੋਈ ਮਾੜੇ ਕਰਮ, ਚੰਗੇ ਮਾੜੇ ਕਰਮ ਕੱਟ ਸਕਣ ਤੇ ਉਹਨਾਂ ਨੂੰ ਚੰਗੀ ਜ਼ਿੰਦਗੀ ਮਿਲ ਸਕੇ।
ਹੋਰ ਨਵਾਂ ਕੀ ਕਰ?
ਨਵਾਂ ਸਾਡਾ ਅਸੀਂ ਜੀ ਇੱਕ ਸ਼ੈੱਡ ਰਾਮਪੁਰ ਰੋਡ ਤੇ ਪਾਇਆ ਜੀ, ਦੋ ਸਾਡੇ ਇੱਧਰ ਪਾਸੇ ਗਊਸ਼ਾਲਾ ਮੰਦਿਰ 'ਚ ਪਾ ਲਏ ਤੇ ਚੌਥਾ ਸ਼ੈੱਡ ਅਸੀਂ ਹੁਣ ਸ਼ੁਰੂ ਕਰਨ ਜਾ ਰਹੇ ਹਾਂ ਜੀ। ਜਲਦੀ ਹੈ, ਥੋੜ੍ਹਾ ਜਿਹਾ ਠੰਡ ਕਰਕੇ ਥੋੜ੍ਹਾ ਰੁਕੇ ਸੀਗੇ, ਕੁਛ ਭੰਡਾਰੇ ਕਰਕੇ ਰੁਕੇ ਸੀਗੇ। ਤੇ ਇਹ ਤੁਸੀਂ ਐਂ ਲਗਾ ਲਓ ਵੀ ਆਹ ਥੋੜ੍ਹੀ ਜਿਹੀ ਠੰਡ ਘਟਣ ਤੋਂ ਬਾਅਦ ਅਸੀਂ ਅੰਦਾਜ਼ਨ ਹੈ ਵੀ 1 ਫਰਵਰੀ ਦੇ ਨੇੜੇ ਤੇੜੇ ਉਹ ਚੌਥਾ ਸ਼ੈੱਡ ਵੀ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਉਸ ਵਿੱਚ ਅਸੀਂ ਸ਼ਹਿਰ ਵਾਸੀਆਂ ਨੂੰ ਇਹੀ ਕਹਿੰਦੇ ਹਾਂ ਵੀ ਜਿਸ ਤਰ੍ਹਾਂ ਸਾਨੂੰ ਪਹਿਲਾਂ ਸ਼ੈੱਡ 'ਚ ਸਹਿਯੋਗ ਮਿਲਿਆ ਹੈ, ਵੀ ਵੱਧ ਤੋਂ ਵੱਧ ਸਹਿਯੋਗ ਸਾਨੂੰ ਉਸ ਵਿੱਚ ਵੀ ਮਿਲੇ, ਤਾਂ ਜੋ ਅਸੀਂ ਗਊਸ਼ਾਲਾ ਨੂੰ ਇੱਕ ਨਮੂਨੇ ਦੀ ਗਊਸ਼ਾਲਾ ਬਣਾ ਸਕੀਏ, ਮਤਲਬ ਕਿਸੇ ਚੀਜ਼ ਦੀ ਉੱਥੇ ਕੋਈ ਕਮੀ ਨਾ ਮਹਿਸੂਸ ਹੋਵੇ।
ਮੇਰਾ ਨਾਮ ਸੁਸ਼ਾਂਤ ਗਰਗ ਹੈ ਜੀ।
ਸੁਸ਼ਾਂਤ ਜੀ, ਅੱਜ 2 ਪੋਹ ਦਾ ਭੰਡਾਰਾ ਲਾਇਆ ਜਾ ਰਿਹਾ ਗਊਸ਼ਾਲਾ 'ਚ, ਕੀ ਕਹੋਗੇ?
ਜਿਵੇਂ ਤੁਸੀਂ ਦੇਖ ਸਕਦੇ ਹੋ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਹੀ ਤਨੋਂ ਮਨੋਂ ਧਨੋਂ ਸਾਡੀ ਸਾਰੀ ਟੀਮ ਨੇ, ਸ਼ਹਿਰ ਨਿਵਾਸੀਆਂ ਨੇ, ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਬਹੁਤ ਹੀ ਸੁਚਾਰੂ ਢੰਗ ਨਾਲ ਇਸ ਵਾਰ ਭੰਡਾਰਾ ਲਗਾਇਆ ਗਿਆ। ਤੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ, ਨੇੜੇ ਤੇੜੇ ਪਿੰਡਾਂ ਵਾਲਿਆਂ ਨੂੰ ਵੀ ਤੁਸੀਂ ਇੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਮੱਥਾ ਟੇਕੋ ਤੇ ਲੰਗਰ ਦਾ ਆਨੰਦ ਮਾਣੋ।
ਕਿਵੇਂ ਦੇਖਦੇ ਹੋ ਸੇਵਾ ਲਈ, ਕਿਵੇਂ ਕਹੋਗੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਗਊਸ਼ਾਲਾ ਦੇ ਵਿੱਚ ਆਉਣ ਦੇ ਲੋਕ?
ਦੇਖੋ, ਸਨਾਤਨ ਧਰਮ ਦੀ ਇੱਕ ਹੀ ਅਰਥ ਹੈ ਜੀ, ਗਊ ਮਾਤਾ ਦੇ ਵਿੱਚ 84 ਲੱਖ ਯੋਨੀਆਂ ਦਾ ਵਾਸ ਹੈ, ਦੇਵੀ ਦੇਵਤਾ ਦਾ ਵਾਸ ਹੈ। ਇੱਕ ਗਊ ਮਾਤਾ ਦੀ, ਇੱਕ ਗਊ ਦੀ ਸੇਵਾ ਤੁਸੀਂ ਸਾਰੇ ਦੇਵੀ ਦੇਵਤਾ ਦਾ ਤੁਸੀਂ ਸੇਵਾ ਕਰ ਰਹੇ ਹੋ। ਤੇ ਅਸੀਂ ਕਹਿੰਦੇ ਹਾਂ ਸਾਰੇ ਯੁਵਾ ਪੀੜ੍ਹੀ ਨੂੰ ਵੀ ਤੁਸੀਂ ਆਓ, ਗਊ ਮਾਤਾ ਦੀ ਸੇਵਾ ਕਰੋ, ਇੱਥੇ ਆ ਕੇ ਬ੍ਰਹਮਚਾਰੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਇਸ ਗਊਸ਼ਾਲਾ ਨੂੰ ਹੋਰ ਤਰੱਕੀਆਂ 'ਤੇ ਲੈ ਕੇ ਜਾਓ ਤਾਂ ਕਿ ਗਊਆਂ ਦੀ ਸੇਵਾ ਵੱਧ ਤੋਂ ਵੱਧ ਹੋ ਸਕੇ। ਅਸੀਂ ਸਾਰੇ ਨਗਰ ਨਿਵਾਸੀਆਂ ਨੂੰ ਤੇ ਤੁਹਾਡੇ ਮਾਧਿਅਮ ਰਾਹੀਂ ਦੇਖ ਰਹੀ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਆਪ ਆਓ, ਆਪਦੇ ਖੁਸ਼ੀ ਦੇ ਮੌਕੇ 'ਤੇ, ਜਨਮ ਦਿਨ 'ਤੇ, ਐਨੀਵਰਸਰੀ 'ਤੇ, ਬੱਚਿਆਂ ਦੇ ਹੋਰ ਜਦੋਂ ਬੱਚੇ ਕੋਈ ਅੱਛੇ ਲੈਵਲ 'ਤੇ ਪਹੁੰਚਦੇ ਨੇ, ਖੁਸ਼ੀ ਮਨਾਉਣ ਦੇ ਵਜੋਂ ਇੱਕ ਚਾਹੇ ਹਰੇ ਚਾਰੇ ਦੀ, ਦਲੀਏ ਦੀ, ਠੰਡ ਦੇ ਮੌਕੇ ਦਲੀਏ ਦੀ ਸੇਵਾ ਹੋ ਰਹੀ ਹੈ ਗਊਆਂ ਦੀ, ਤੇ ਤੁਸੀਂ ਆਪ ਆਓ ਤੇ ਆ ਕੇ ਸੇਵਾ ਕਰੋ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜਿਹੜੇ ਵੀ ਸੰਗਤ ਇੱਥੇ ਪਹੁੰਚ ਨਹੀਂ ਸਕਦੇ ਕਿਸੇ ਵੀ ਕਾਰਨਾਂ ਕਰਕੇ, ਉਹਨਾਂ ਦੀ ਸੇਵਾ ਸਾਡੀ ਗਊਸ਼ਾਲਾ ਦੇ ਜਿਹੜੇ ਮੈਂਬਰ ਨੇ ਉਹ ਆਪਦੇ ਵੱਲੋਂ ਕਰਨਗੇ। ਤੁਸੀਂ ਉੱਥੇ ਬੈਠੇ ਬੈਠ ਕੇ ਸੇਵਾ ਵਿੱਚ ਪਾ ਸਕਦੇ ਹੋ ਤੇ ਆਪਦਾ ਗਊ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਦੇ ਹੋ।